ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਬਹਿੜਵਾਲ ਪਹੁੰਚੇ ਹੋਏ ਆ ਦਲੇਰ ਸਿੰਘ ਸੰਧੂ ਸਾਹਿਬ ਬਹਿੜਵਾਲ ਵਾਲੇ ਜੀ। ਤੇ ਚਲੋ ਟਾਈਮ ਬਾਅਦ ਵੀਡੀਓ ਬਣਨ ਲੱਗੀ ਬਾਈ ਹੋਣਾ ਦੀ, ਤੇ ਆਓ ਫਿਰ ਗੱਲਬਾਤ ਕਰੀਏ ਬਾਈ ਹੋਣਾ ਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਸਤਿਗੁਰੂ ਇਸੇ ਤਰ੍ਹਾਂ ਹੀ ਸਾਡਾ ਦੋ ਹਜ਼ਾਰ ਚੌਵੀ ਲੰਘਦਾ ਰਵੇ ਸੁੱਖ ਸੁਖਾਨਾ, ਚੜ੍ਹਦੀ ਕਲਾ, ਤੰਦਰੁਸਤੀ ਦੇ ਰੋਗਤਾ ਸਤਿਗੁਰੂ ਬਖਸ਼ੇ ਮਾਲਕ, ਤੇ ਸਾਨੂੰ ਇਹੋ ਜਿਹੀਆਂ ਵੀਡੀਓ ਪਾਉਂਦੇ ਉਦੋਂ ਤੇ ਬਲ ਬਖਸ਼ਦਾ ਰਵੇ।
ਬਸ ਪਰਮਾਤਮਾ ਬਸ ਜੀ ਬਸ।
ਹਾਂਜੀ, ਬੜੀ ਦਇਆ ਕਿਰਪਾ ਸਤਿਗੁਰਾਂ ਦੀ ਜੀ।
ਹੋਰ ਸੁਣਾਓ ਸੰਧੂ ਸਾਹਿਬ?
ਤੇ ਨਹੀਂ ਨਹੀਂ ਜੀ, ਇਦਾਂ ਹੀ ਹੈ ਜੀ, ਕੋਈ ਇੱਕ ਡੰਗਰ ਆਉਂਦੇ ਰਹੇ, ਐਵੇਂ ਗਲਤ ਗੱਲ ਨਹੀਂ ਕਰਨੀ।
ਮੈਂ ਸੋਚਿਆ ਬਾਈ ਜੀ ਪਤਾ ਨੀ ਕਿੱਥੇ ਬਹਿ ਬਹਿ ਗਏ। ਹਾਂਜੀ ਠੀਕ ਹੈ, ਠੀਕ ਹੈ, ਕੰਮ ਚੱਲੀ ਗਿਆ।
ਮਾਲ ਵਿਕਦਾ ਰਿਹਾ ਹੈ ਤੇ ਕੰਮ ਚੱਲੀ ਗਿਆ ਹੈ, ਵੀਡੀਓ ਨਹੀਂ ਪਾਈ ਗਈ ਜੀ।
ਚਲੋ ਚਲੋ, ਨਾ ਨਾ ਚਲੋ ਕੋਈ ਨਹੀਂ, ਕੋਈ ਨਹੀਂ।
ਹਾਂ, ਤੇ ਇਹ ਆ ਕਿ ਆਉਂਦਿਆਂ ਹੀ ਮਾਲ ਆ ਗਿਆ, ਕੋਈ ਚਲ ਗਿਆ, ਤੇ ਫਿਰ ਇਹ ਆ ਕਿ ਮੈਂ ਕਿਹਾ ਨਹੀਂ ਹੁਣ ਅੱਜ ਮਿਲ ਗਏ, ਦੋ ਹਜ਼ਾਰ ਚੌਵੀ ਚੜ ਗਿਆ ਅਗਲਾ ਸਾਲ, ਤੇ ਸਭ ਦਇਆ ਸਤਿਗੁਰਾਂ ਦੀ ਕਿਰਪਾ ਰਹਿਮਤ ਹੈ ਜੀ।
ਹਾਂ ਚਲੋ ਚਲੋ, ਹੁਣ ਪਰਿਵਾਰ ਠੀਕ ਹੈ ਸਰ? ਠੰਡ ਵੇਲਾ ਹੋਣਾ ਬਹੁਤ।
ਕੋਈ ਗੱਲ ਨਹੀਂ, ਹੁਣ ਮਿਲਿਆ ਕਰਾਂਗੇ ਤੇ ਆਪ ਪਾਇਆ ਕਰਾਂਗੇ ਵੀਡੀਓ। ਇਹੋ ਜਿਹੇ ਫਿਰ ਨਹਾਉਣੇ ਨੂਣੇ ਨਾ ਡੰਗਰ ਲਿਸ਼ਕਿਆ ਪੁਸ਼ਕਿਆ ਹੋਵੇ ਨਾ, ਫੇਰ ਸੋਹਣਾ ਲੱਗਦਾ।
ਨਹੀਂ ਫਿਰ ਇੰਨੇ ਦਿਨਾਂ ਫਿਰ ਤੁਹਾਨੂੰ ਪਤਾ।
ਉਹ ਨਾ ਨਵਾਏ ਨਾ ਧਵਾਏ, ਉਹ ਫਿਰ ਕੰਬੀ ਜਾਂਦੇ ਬੱਚੇ ਨਿੱਕੇ ਨਿੱਕੇ ਤੇ ਤੇ ਇਹ ਕਰਕੇ ਨਾ ਥੋੜੀ ਜਿਹੀ ਵੀਡੀਓ ਨਹੀਂ ਪਾਈ ਦੀ ਕਿ ਡੰਗਰ ਲਿਬੜਿਆ ਸੋਹਣਾ ਨਹੀਂ ਲੱਗਦਾ, ਤੇ ਮਾਲ ਉਂਝ ਵੇਖੀ ਜਾਂਦਾ, ਤੇ ਡੰਗਰ ਆ ਵੀਡੀਓ 'ਚ ਨਵਾਇਆ ਧਵਾਇਆ ਹੋਵੇ ਸੋਹਣਾ ਲੱਗੇ ਅਗਲੇ ਨੂੰ ਵੀ।
ਬਿਲਕੁਲ ਬਿਲਕੁਲ ਜੀ। ਨਹੀਂ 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 ਚਲੋ ਕੋਈ ਨਹੀਂ, ਬਣਾਈਏ ਆਪਾਂ ਸ਼ਹਿਰ ਅੰਦਰ ਬੰਨੋ। ਹਾਂ ਨਹੀਂ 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 ਸੋਹਣਾ ਲੱਗਾ। ਚਲੋ ਕੋਈ ਨਹੀਂ, ਬਿਲਕੁਲ ਜੀ।
ਹਾਂਜੀ, ਅਗਲੇ ਨੇ ਫਿਰ ਵੀਡੀਓ ਤੇ ਜੱਜਮੈਂਟ ਕਰਨੀ ਹੁੰਦੀ ਨਾ, ਉਂਝ ਕਜਾ ਆ ਕੇ ਸਿੱਧੀ ਕਰਨੀ, ਕਜਾ ਵੀਡੀਓ ਵੇਖ ਕੇ ਕਰਨੀ, ਬੜਾ ਅੰਤਰ ਆ।
ਆ ਉਹ ਹੈਗਾ ਸੰਧੂ ਦਾ। ਹਾਂ ਔਖਾ ਔਖਾ।
ਸਿੱਧਾ ਲਿਬੜਿਆ ਵੀ ਹੋਵੇ ਨਾ ਤੇ ਅਗਲੇ ਨੂੰ ਪਤਾ ਹੁੰਦਾ, ਤੇ ਵੀਡੀਓ 'ਚ ਲਿਬੜਿਆ ਜਾਣਾ, ਲਿਬੜੀ ਜੀ ਹੈਗੀ ਯਾਰ ਇੰਨੇ ਕਰਾ ਲਈ ਆ।
ਹਾਂ
ਹਾਂ, ਇਹ ਸਾਹੀਵਾਲ ਵੱਛੀ ਸੂਈ ਏ, ਦੂਜਾ ਸੂਆ, ਤੇ ਪੰਦਰਾਂ ਕਿਲੋ ਬੌਲੀ ਹੋਊਗੀ, ਤੇ ਆ ਆ ਨਾੜੂ ਨਾਲ ਪਰਸੋਂ ਦੀ ਸੂਈ ਏ ਵੱਛੀ ਮਗਰ ਜੀ, ਤੇ ਪੰਦਰਾਂ ਚਵਾ, ਇਹ ਸਿੱਧੀ ਧਾਰ ਹੁਣ ਵੇਰਕਾ ਛੱਡ ਦੇਣਾ, ਸਿੱਧੀ ਤਲਵੰਡੀ ਜਾਊਗੀ, ਏਡੀ ਪੁੱਲ ਆ ਆ ਤੇਰੇ ਪਿੰਡ ਜਾਊਗੀ, ਕਿਉਂਕਿ ਮੈਨੂੰ ਪਤਾ ਮੇਰਾ ਭਰਾ ਠੰਡ ਆ ਤੇ ਸਿਆਲ ਤੈਨੂੰ ਦੁੱਧ ਛਕਾਈਏ, ਤੇ ਵੇਰਕਾ ਇਹ ਰਹਿਣ ਦੇਣਾ ਹੁਣ ਆਪਾਂ।
ਹਾਂ ਇਹ ਤਾਂ ਹੈਗਾ। ਹਾਂਜੀ ਬੋਲੋ ਫਿਰ। ਹਾਂਜੀ ਠੀਕ ਆ। ਇਸ ਟਾਈਮ ਵੱਛੀ ਮਗਰ ਦਿਖਾਓ ਲੇਵਾ ਚੜਾ। ਹਾਂ ਮੇਰੇ ਮੇਰੇ ਪਿੰਡ ਲੋ। ਚਲੋ ਕੋਈ ਨਹੀਂ, ਚੱਲਣ ਦੋ। ਫੇਰ ਕਾਹਨੀ ਜਾਣਾ, ਸਿੱਧੀ ਤਲਵੰਡੀ, ਸਿੱਧੀ ਤਲਵੰਡੀ ਭਾਈ।
ਆ ਵੇਰਕਾ ਨਹੀਂ, ਸਿੱਧੀ ਤਲਵੰਡੀ ਭਾਈ ਕੇ ਜਾਊਗੀ ਧਾਰ, ਏਡੀ ਪੋਲੀ ਰੂੰ ਲੱਗਾ ਜੀ।
ਆ ਵੇਖੋ ਕਰਾ, ਵੇਖੋ ਥਣ ਸੁੰਗਰਾਂ ਦੀ।
ਆ
ਇਹ ਦਲੇਰ ਸਿੰਘ ਆ ਬਹਿੜਵਾਲ ਵਾਲੇ।
ਸਾਹੀਵਾਲ ਆ
ਹਾਂ ਆ ਵੇਖੀ ਚੱਲੋ ਕਰਾ ਦੀ। ਚਲੋ ਬਾਈ ਭਲਾ ਵੀਡੀਓ ਰੇਟ ਭਾਵੇ, ਪਰ ਪਸ਼ੂ ਚੰਗੇ ਲੈ ਕੇ ਨਾਲ ਰੇਟ ਵੀ ਵੇਖਿਆ ਜੇ ਕਰ, ਨਿੱਕੇ ਨਿੱਕੇ ਰੇਟ ਆਉਣੇ ਜੇਜ।
ਵਾਹ ਵਾਹ ਜੀ ਬਸ। ਨਹੀਂ ਰੇਟ ਜਾਇਆ ਜੀ, ਰੇਟ ਆਪਾਂ ਗਲਤ ਇੰਨੀ ਭੈਣ ਭਰਾ ਵੀਰ ਕੋ ਵੇਦੇ ਆਪਾਂ ਨੂੰ ਮੇਰੀ ਮੈਂ ਇਹਨਾਂ ਜੀ ਜਮਾ ਹੀ ਪਰੇ ਜੀ।
ਹਾਂ ਥਣ ਬੜਾ ਚਵਾਈ ਰੰਗਾ, ਮੋਟਾ ਮੋਟਾ ਥਣ ਲੱਗਾ। ਆ ਵਾਹ ਕਹਿੰਦਾ ਮੈਂ ਥੱਲੇ ਥੱਲੇ।
ਤੇ ਇਹਨਾਂ ਕੀ ਸੰਦੀਪ ਬਾਈ ਜੀ ਅਜੇ ਦੇਰ ਮਤਲਬ ਕਿ ਹਫ਼ਤੇ ਤੋਂ ਬਾਅਦ ਜਦੋਂ ਮੈਲਾ ਮੂਲਾ ਮਾਰ ਕੇ ਅਠਾਰਾਂ ਕਿਲੋ ਦੁੱਧ ਪਾ ਜਾਊਗੀ, ਹੁਣ ਤੇ ਪੰਦਰਾਂ ਕਿਲੋ ਅਠਾਰਾਂ ਕਿਲੋ ਪਾ ਜਾਊਗੀ।
ਹਾਂਜੀ ਹਾਂ ਕਰ ਦੋ, ਬੋਲੋ ਫਿਰ।
ਮੁੱਲ ਪੰਤਾਲੀ ਆ ਤੇ ਬਸ ਇੰਨਾ ਕਰ ਦੇਣਾ ਬਤਾਲੀ ਹਜ਼ਾਰ ਦੀ ਛੋੜ ਦੇ ਦੇ ਦੇਣੀ ਆਪਾਂ, ਕੋਈ ਨਹੀਂ ਕਰਾਂਗੇ, ਜਿਹੜਾ ਭੈਣ ਭਰਾ ਉਹ ਕਰਾਂਗੇ, ਹਜ਼ਾਰ ਛੱਡ ਦਾਂਗੇ।
ਹਾਂ ਬਿਆਲੀ ਹਜ਼ਾਰ ਦੀ ਹੋ ਜੂ ਮਾਨਤਨ ਕਿੰਨਾ ਆਪੇ ਕਰ ਦੋ।
ਚੱਲ ਮੈਂ ਨਹੀਂ ਜ਼ਿਆਦਾ ਧੱਕਾ ਨਾ ਦਿਨ ਦੇ ਅੱਗੋਂ ਨਹੀਂ, ਬਾਹਰ ਠੰਡ ਬੜੀ ਆ, ਹੱਥ ਬੜੇ ਠਰਦੇ ਈ ਗੱਲਾਂ 'ਚ ਨਹੀਂ, ਉਹ ਦਿਨ ਦਾ ਨਹੀਂ, ਇਕਤਾਲੀ ਇਕਤਾਲੀ ਦੀ ਦੇਣੀ ਆ ਅੱਗ ਨਹੀਂ ਇਕਤਾਲੀ ਦੀ, ਜ਼ਿਆਦਾ ਧੱਕਾ ਨਹੀਂ ਕਰਨਾ, ਕਿਉਂਕਿ ਮੁੜ ਕੇ ਰੇਟ ਨਹੀਂ ਭਰਦੇ, ਭੈਣ ਭਰਾ ਨੂੰ ਵੀ ਸ਼ੋਰ ਛੱਪਾ ਕਰਨਾ ਪੈਂਦਾ, ਜਿਹੜਾ ਮਾਨਤਾਨ ਆਉਂਦਾ ਨਾ ਉਹਨੂੰ ਵੀ ਘਰ ਆਉਣਾ।
ਹਜ਼ਾਰ ਚਾਲੀ ਦੀ ਜਾਣ ਦੋ, ਕੋਈ ਨਹੀਂ ਕੋਈ ਨਹੀਂ, ਚਾਲੀ ਹਜ਼ਾਰ ਜਾਣ ਦੋ, ਜਾਣ ਦੋ, ਜਾ ਚਾਲੀ ਹਜ਼ਾਰ ਪੰਜ ਸੌ ਦੀ, ਚਾਲੀ ਹਜ਼ਾਰ ਕਿਆ ਇਹ ਮਨ ਖੜੇ। ਚਲੋ ਆਹਾ ਇਹ ਵੀ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਕਤਾਲੀ ਹਜ਼ਾਰ ਦੀ ਹੋ ਗਈ ਜੀ, ਬਾਕੀ ਕੋਈ ਮਾਨਦਾਨ ਮੌਕੇ ਤੇ ਕਰਦੀ।
ਹਾਂ, ਤੇ ਇਹਦੇ ਥੱਲੇ ਸੰਦੀਪ ਜੀ ਬਾਰਾਂ ਕਿਲੋ ਜੇ, ਇਹਨੂੰ ਵੀ ਹਫਤਾ ਗਿਣ ਲਓ, ਸੂਈ ਨੂੰ ਹੋ ਗਿਆ ਉਹ ਵੱਛੀ ਵੱਛੀ ਚ ਮਗਰ।
ਬੱਛੀ ਮਗਰ। ਲੋ ਦਿਖਾਓ ਥਣ,
ਤੇ ਇਹ ਵੀ ਵੈੜ ਚੰਗੀ ਆ, ਇਹਦੀ ਵੀ ਤਾਰ ਤੂਰ ਬੜੀ ਵਧੀਆ ਪੋਲੀ ਆ।
ਐ ਪੋਲੀਦਾਰ।
ਹੂੰ
ਲੋ ਜੀ, ਸਹੀ ਦੁੱਧ ਬਾਰਾਂ ਕਿਲੋ ਪੱਕਾ ਹੀ।
ਸਹੀ ਦੁੱਧ ਬਾਰਾਂ ਕਿਲੋ ਦੇ ਥੱਲੇ। ਹਾਂ, ਇਹ ਪੰਦਰਾਂ ਕਰਦੇ ਸੋਲਾਂ ਕਰਦੇ ਨਾ ਕਰੂਗੀ ਵੱਛੀ। ਹਾਂ ਹਾਂ,
ਚਲੋ ਇਹ ਵੀ ਤੋਰੋ ਕਰਾਂ ਦੇ। ਲੋ ਜੀ ਵੇਖੋ ਲੇਵਾ ਲੂ ਦੇਖੋ, ਮੈਂ ਇਹ ਹੁਣੇ ਲੈ ਕੇ ਆਂਦੇ ਹਜੇ।
ਇਹ ਚੋਕ ਹੈ ਸੰਦੀਪ ਜੀ, ਇਹ ਜੱਜਮੈਂਟ ਕਰ ਲਓ, ਟਾਈਮ ਵੇਖ ਲਓ ਕਿੰਨਾ ਆ ਗਿਆ, ਪਹਿਲਾਂ ਵਿਖਾ ਦਿਓ।
ਅੱਛਾ, ਟਾਈਮ ਵੱਜ ਗਏ ਜੀ ਗਿਆਰਾਂ ਹੀ ਵੱਜ ਗਏ, ਸੱਤ ਮਿੰਟ ਘੱਟ ਆ, ਗਿਆਰਾਂ ਹੀ ਵੱਜ ਗਏ।
ਗਿਆਰਾਂ ਵੱਜ ਗਏ ਨਾ, ਇਹ ਸੱਤ ਵਜੇ ਸਾਢੇ ਸੱਤ ਵਜੇ ਮੈਂ ਤੇ ਇਹ ਜਾ ਕੇ ਚੋਈਆਂ ਜੀ, ਚੋ ਕੇ ਲਿਆਂਦੀਆਂ ਜੀ।
ਅਜੇ ਚੌਕੀ ਲੈਣੀ ਆ ਬਸ। ਚਲੋ ਚਲੋ,
ਤੇ ਜੇ ਕਿਤੇ ਹੁੰਦੀਆਂ ਚੋਣ ਵਾਲੀਆਂ ਫੇਰ ਇਹ ਪੱਟ ਮਾਈਆਂ ਨਹੀਂ ਤੇ ਭਾਰੇ ਚੋ ਕੇ ਜੱਜਮੈਂਟ ਮੇਰਾ ਵੀਰ ਉਹ ਕਰਿਓ ਕਿ ਚੋ ਕੇ ਗਾਂ ਤੇ ਮੈਂ ਆਈ ਜੀ।
ਨਹੀਂ ਚਲੋ ਕੋਈ ਨਹੀਂ, ਚਲ ਬਸ। ਹਾਂ, ਚੋ ਕੇ ਲੈ ਕੇ ਆਣੀ ਆ ਤੇ ਵੇਖੋ ਕਰਾਂ ਦੀ।
ਹਾਂ, ਕਿਉਂਕਿ ਫਿਰ ਡੰਗਰ ਚੋਏ ਦਾ ਬੜਾ ਵਾਧਾ ਫਰਕ ਪੈ ਜਾਂਦਾ।
ਹਾਂ ਲਓ ਜੀ, ਖਾਣ ਤੁਹਾਨੂੰ ਬੜਾ ਮੁੱਠੇ ਲੱਗਣ ਵਾਲਾ ਚਵਾ ਚੂ ਐ ਵਧੀਆ।
ਹਾਂਜੀ, ਮੈਂ ਨਾ ਜੀ ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਭੂਰ ਛੱਟਾ ਨਹੀਂ ਤੇ।
ਚੱਲਣ ਤੋਂ ਬਸ ਠੀਕ।
ਹਾਂ, ਇਹਦਾ ਮੁੱਲ ਵੀ ਜਾਇਜ਼ ਹੀ ਸੰਦੀਪ ਜੀ, ਸੰਤਾਲੀ ਹਜ਼ਾਰ ਪੰਜਾਹ ਮੰਗਦੇ, ਸੰਤਾਲੀ ਦੀ ਦੇ ਦਾਂਗੇ, ਹਜ਼ਾਰ ਛੱਡ ਦਾਂਗੇ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਬੋਲੋ ਫਿਰ। ਹਾਂਜੀ, ਕਿੰਨਾ ਵਿੱਚੋਂ?
ਹਾਂ, ਤੇ ਇਹ ਪਰਸੋਂ ਦੀ ਸੂਈ ਜੇ, ਕੱਟੀ ਮਗਰ ਜੇ, ਨਾੜੂ ਹੁਣ ਮੇਰੇ ਹਿਸਾਬ ਨਾਲ ਖਿੱਚ ਕੇ ਇਹਨਾਂ ਨਾਲ ਬੱਧੇ ਸੀ ਤੋੜਤਾ, ਕਿਉਂ ਬਹੁਤ ਹੀ ਜ਼ਿਆਦਾ ਬੋਲੀ ਜੀ।
ਚਲੋ ਜਾਨ ਦੇ ਛਿਆਲੀ ਹਜ਼ਾਰ। ਕੱਟੀ
ਠੀਕ ਆ, ਦੁੱਧ ਦੇ ਥੱਲੇ ਸੰਦੀਪ ਜੀ ਦਸ ਕਿਲੋ ਬੌਲਾ ਹੋਊਗਾ, ਬੌਲਾ ਇਹ ਤੀਜਾ ਦਿਨ ਤੋਂ ਹੋ ਗਿਆ ਸੂਈ ਨੂੰ।
ਦੁੱਧ ਬੋਲਾ ਹੀ ਆ ਜੀ। ਲੋ ਬਸ ਠੀਕ ਹੈ। ਲੋ ਜੀ ਬੋਲਾ ਹੀ ਆ। ਤੇ ਆਹ ਵੇਖੋ ਲੇਵਾ, ਆਹ ਦੇਖੋ ਚੰਗਾ ਲੇਵਾ ਲੂਵਾ।
ਤੇ ਸਿੰਘ ਪਰਲੀ ਚੌੜੀ ਦੀ ਆ, ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਪਾਈ ਜਾਊਗੀ ਰਾਮ, ਸਿੰਘ ਸੁੰਗ ਸੋਹਣਾ।
ਹਾਂ ਸਿੰਘ ਸੁਣ, ਹਾਂ ਸਿੰਘ ਵੀ ਸੁਣ।
ਹਾਂ,
ਤੋਰੋ ਕਰਾਂ ਦੀ। ਆਹ ਵੇਖੋ ਜੀ, ਚੋ ਚੁਆਈ ਨੂੰ ਹਜੇ ਕੁਛ ਹੀ ਘੰਟੇ ਹੋਏ ਆ, ਪਰ ਮੈਂ ਚੰਗੀ ਦੁੱਧ ਵਾਲੀ ਆ, ਦੁੱਧ ਵਾਲੀ ਆ ਮੈਂ।
ਆ ਜੀ ਚਵਾਈ ਫਿਰ ਆਪਦਾ ਹਿਸਾਬ ਲਾ ਲਿਓ, ਆ ਤਿੰਨ ਚਾਰ ਘੰਟੇ ਹੋਏ ਚੋਈਆਂ ਨੂੰ, ਤੇ ਆਪਦਾ ਹਿਸਾਬ ਲਾ ਕੇ ਕਿ ਇੰਨਾ ਬਣ ਜਾਣਾ ਸ਼ਾਮਾਂ ਨੂੰ।
ਹਾਂ ਠੀਕ ਆ। ਸੰਧੂ ਸਾਹਿਬ ਲਾਸਟ ਪੀਸ ਹੀ ਹੈ ਫਿਰ,
ਲਾਸਟ ਹੀ ਆ ਜੀ, ਕਰ ਦਈਏ ਖੁੱਲੀ ਛੋੜ ਸੰਦੀਪ।
ਘਰ ਤੋਂ ਖੁੱਲੀ ਛੋੜ ਵੇਖੀ ਜੋ ਫਿਰ।
ਇਹਦਾ ਅੱਸੀ ਹਜ਼ਾਰ ਰੁਪਈਆ ਜੀ, ਤੂੰ ਹੀ ਦੱਸ ਦੋ ਹੁਣ, ਚਾਰ ਹਜ਼ਾਰ ਡਾ ਦਿੰਨੇ ਸਿੱਧਾ ਹੀ, ਜਾਣ ਦੋ।
ਕਿੰਨੇ ਦੀ? ਪੂਰੇ ਪਝੱਤਰ ਦੀ ਆ। ਜਾਂ ਤਾਂ ਪਝੱਤਰ ਹਜ਼ਾਰ ਦੀ ਵੇਖ ਲਓ ਬਿਲਕੁਲ ਜੀ।
ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਦਸ ਕਿਲੋ ਬੌਲਾ ਜੇ, ਠੀਕ ਆ।
ਆ ਆ ਵਿਖਾ ਦਿਓ ਕਰ ਫਿਰ। ਹਾਂ ਦਸ ਕਿਲੋ ਬੋਲਾ ਹੀ ਆ। ਆ ਦੇਖੋ ਕੱਟੀ ਮਗਰ ਨਾਲੇ।
ਹਾਂ, ਤੇ ਦੁੱਧ ਬਾਰਾਂ ਤੇਰਾਂ ਕਿਲੋ, ਚੋਣ ਚਾਣ ਬੜੀ ਬਹੁਤੀ ਚੰਗੀ ਜੇ।
ਹਾਂ
ਤੇ ਇਹ ਮੇਰਾ ਵੀਰ ਇੱਥੇ ਆ ਕੇ ਪੂਰੀ ਤਸੱਲੀ ਕਰੋ, ਪੈਸੇ ਲਾਉਣੇ, ਠੰਡ ਬੜੀ ਆ, ਸਾਨੂੰ ਵੀ ਔਖਾ ਜਿਹੜਾ, ਸਾਨੂੰ ਕੋਈ ਹਜ਼ਾਰ ਪੰਜ ਸੌ ਦੇ ਦਿਆ ਕਰੋ, ਠੀਕ ਆ ਜੀ, ਕਿਉਂ ਅਸੀਂ ਬੱਚੇ ਪਾਲੇ ਆਪਦੇ।
ਬਸ ਜੀ ਬਸ, ਬਿਲਕੁਲ। ਨਹੀਂ ਨਹੀਂ ਨਹੀਂ, ਜ਼ਰੂਰ ਜ਼ਰੂਰੀ ਹੈ, ਜ਼ਰੂਰੀ।
ਤੇ ਜਾਰੀ ਖਿੱਚਣੀ ਡੰਗਰ ਅਸੀਂ ਉਹ ਲਿਆਉਣਾ ਏ ਜਿਹੜਾ ਕਿਸੇ ਨੂੰ ਸੋਹਣਾ, ਜਿਹੜਾ ਕੋਈ ਅਗਲੇ ਨੂੰ ਵੀ ਕਾਜ ਨਾ ਹੋਵੇ, ਪੈਸੇ ਲਾਉਣੇ ਆ।
ਹਾਂ ਬਸ ਬਸ ਬਸ
ਤੇ ਜੇ ਉਹਨੂੰ ਅੱਧੇ ਥਾਰ ਵਾਲੀ ਦੇਤੀ, ਭੂਰ ਵਾਲੀ ਦੇਤੀ, ਉਹ ਸਾਡੇ ਬੱਚੇ ਪਿੱਟਦਾ ਰੂ, ਅਸੀਂ ਉਹਨਾਂ ਦੇ ਪਿੱਟਦਾ ਰਵਾਂਗੇ।
ਉਹਦਾ ਫਾਇਦਾ ਨਾ ਨਾ ਨਾ, ਬਿਲਕੁਲ ਬਿਲਕੁਲ।
ਇਹ ਕੰਮ ਅਸੀਂ ਨਹੀਂ ਕਰਦੇ, ਸਾਨੂੰ ਬੜਾ ਹੀ ਕੁਛ ਮਹਾਰਾਜ ਨੇ ਦਿੱਤਾ, ਤੇ ਇਸ ਕਰਕੇ ਅਸੀਂ ਸਾਫ ਸੁਥਰਾ ਲਿਆਉਣੇ।
ਚਲੋ ਚਲੋ ਪਰਮਾਤਮਾ ਹੈ।
ਵੀਡੀਓ ਅਸੀਂ ਬੇਸ਼ੱਕ ਘੱਟ ਪਾਵਾਂਗੇ, ਡੰਗਰ ਅਸੀਂ ਚੰਗਾ ਪਾਵਾਂਗੇ, ਲਾਮਾ ਨਹੀਂ ਲੈਣਾ।
ਹਾਂ ਚੰਗਾ ਲੈ ਕੇ ਬਸ ਬਸ ਬਸ।
ਕਿਉਂਕਿ ਹੁਣ ਜਿੱਥੇ ਜਾਈਦਾ ਏ ਉੱਥੇ ਪਹਿਲੋਂ ਭੱਜ ਕੇ ਜੱਫੀ ਪਾਉਂਦੇ, ਸੰਧੂ ਸਾਹਿਬ ਆ ਗਿਆ, ਸੰਧੂ ਸਾਹਿਬ। ਤੇ ਜੇ ਧੋਖਾ ਕੀਤਾ ਉਹ ਜਾਂਦਾ, ਅਗਲਾ ਗਾਲਾਂ ਕੱਢਣੀਆਂ ਸਾਨੂੰ, ਇਹ ਕੰਮ ਨਹੀਂ ਕਰਨਾ।
ਹਾਂ ਗੱਲ ਇਹ ਰਹਿ ਗਿਆ ਸੰਧੂ ਸਾਹਿਬ, ਵੇਖੋ ਇਹ ਨਾਮ ਬਣਾਉਣਾ ਬੜਾ ਔਖਾ।
ਹਾਂ, ਤੇ ਹੁਣ ਜਿੱਥੇ ਜਾਂਦੇ ਆ ਉਹ ਅਗਲਾ ਦਲਾਲ ਆਖੂ ਤੈਨੂੰ ਕਿਵੇਂ ਜਾਣਦੇ ਆ?
ਹਾਂ ਹਾਂ
ਮੈਂ ਆਖੂ ਮੈਨੂੰ ਜਾਣਦੇ ਆ, ਉਹਨਾਂ ਨੂੰ ਪਤਾ ਚਾਰ ਸਾਲ ਹੋ ਗਏ ਮੈਂ ਵੀਡੀਓ ਪਾਉਣਾ YouTube ਤੇ, ਛਾਏ ਪਏ ਸੀ, ਠੀਕ ਆ।
ਹਾਂ, ਸਾਏ ਪਏ, ਸਹੀ ਗੱਲ ਹੈ ਬਿਲਕੁਲ।
ਸੰਧੂ ਆ ਗਿਆ ਤੇ ਛਾ ਗਿਆ, ਧੱਕ ਪਾ ਗਿਆ। ਤੇ ਮੈਂ ਜਦੋਂ ਅਸੀਂ ਇਹੋ ਜਿਹੇ ਸ਼ੇਰ ਸੁਣਾਉਂਦੇ, ਸਾਨੂੰ ਅਗਲਾ ਆਂਦਾ ਅਸੀਂ ਤੇਰੇ ਆ ਸ਼ੇਰ ਸ਼ੂਰ ਸੁਣਦੇ ਰਹਿੰਦੇ ਭਾਜੀ, ਤੇ ਸਾਨੂੰ ਵਧੀਆ ਲੱਗਦੇ ਤੁਹਾਡੀਆਂ ਬੋਲੀਆਂ।
ਹਾਂ, ਸਹੀ ਗੱਲ ਆ। ਤੇ ਨਹੀਂ ਤੇ ਜੇ ਇਹੋ ਗੱਲ ਤਾਂ ਫਿਰ ਕੋਈ ਸ਼ੇਅਰ ਦਾ ਕੀ ਵੇਖਣਾ ਵੀ ਨਹੀਂ ਕਿਸੇ ਨੇ ਆਪਾਂ ਨੂੰ, ਕਿ ਨਹੀਂ?
ਹਾਂ, ਗਲਤ ਗੱਲ ਹੈ। ਵਾਹ ਜੀ ਬਸ, ਤੇ ਮਾੜਾ ਨਹੀਂ, ਮਾਲਕ ਨੇ ਬਹੁਤ ਦਿੱਤਾ ਹੈ, ਆਪਦੇ ਵਜੋਂ ਤੇ ਚੰਗਾ ਹੀ ਕਰੀਦਾ ਹੈ।
ਹਾਂ, ਚਲੋ ਐ ਹੀ ਹੈ।
ਨਾਮ ਸੰਧੂ ਸਾਹਿਬ, ਪਿੰਡ ਬਹਿੜਵਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਜ਼ੀਰੋ ਅਠਾਰਾਂ। WhatsApp ਵੀ ਇੱਥੇ ਚੱਲਦਾ, Google Pay ਵੀ ਇੱਥੇ ਚੱਲਦਾ।
ਵੀਡੀਓ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਮੇਰਾ ਵੀਰ।
ਹਾਂ, ਠੀਕ ਆ। ਤੇ ਜਿੰਨਾ ਪਿਆਰ ਕਰੋਗੇ ਓਨਾ ਹੀ ਸਾਡਾ ਦਿਲ ਖੁਸ਼ ਹੋਊ, ਓਨਾ ਹੀ ਅਸੀਂ ਸ਼ਾਇਰੀ ਗਾਵਾਂਗੇ।
ਤੇ ਅੱਜ ਹੀ ਵੀਡੀਓ ਆ ਜਾਣੀ ਆ ਵੀਰ ਜੀ, ਠੀਕ ਹੈ ਨਾ ਜੀ?
ਤੇ ਆ ਬਸ ਆ ਜਣੀ।
ਨੌ ਤਰੀਕ ਹੈ ਜੀ ਅੱਜ, ਦਿਨ ਹੈਗਾ ਮੰਗਲਵਾਰ।
ਹਾਂ, ਵਾਹ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।